ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ satkar committee all India ਦਾ ਜਥਾ ਅੱਜ ਪਹੁੰਚਿਆ ਹੈ। ਇਹ ਨੂਰਪੁਰ ਬੇਦੀ ਥਾਣੇ ਦੇ ਕੋਲ, ਥਾਣੇ ਵਿੱਚ ਪੈਂਦਾ ਹੈ ਇੱਕ ਪਿੰਡ ਗੋਚਰ, ਜਿੱਥੇ ਇੱਕ ਸਮਾਧਾਂ ਬਣੀਆਂ ਹੋਈਆਂ ਨੇ, ਜਿਸ ਦਾ ਨਾਮ ਹੈ ਬਾਬਾ ਮਹੇਸ਼ ਨਾਥ। ਔਰ ਉਹਨਾਂ ਸਮਾਧਾਂ ਉੱਤੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਸਨ, ਜੋ ਕਿ ਭਾਰੀ ਮਨਮਤ ਸੀ। ਔਰ ਜਦੋਂ ਸਿੰਘਾਂ ਨੂੰ ਪਤਾ ਲੱਗਾ, ਸਿੰਘ ਇੱਥੇ ਪਹੁੰਚੇ, ਨਾਲ ਪ੍ਰਸ਼ਾਸਨ ਨੂੰ ਲਿਆ ਔਰ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੇ ਨਾਲ ਰਾਬਤਾ ਕੀਤਾ ਗਿਆ। ਉਹਨਾਂ ਨੇ ਆਪਣੀ ਟੀਮ ਜਿਹੜੀ ਸੀ ਇੱਥੇ ਭੇਜੀ ਔਰ ਇਹ ਸਾਰੀ ਕਾਰਵਾਈ ਨੂੰ ਸੁਚੱਜੇ ਢੰਗ ਦੇ ਨਾਲ ਪੂਰਾ ਕੀਤਾ ਗਿਆ। ਔਰ ਉਸ ਮਨਮਤ ਵਾਲੀ ਜਗ੍ਹਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਜਿਹੜਾ ਆਰੰਭ ਹੋਣੇ ਸਨ, ਤਿੰਨ ਪਾਠ ਉੱਥੇ ਆਰੰਭ ਹੋਣੇ ਸਨ, ਜੋ ਅੱਜ ਰੋਕ ਦਿੱਤੇ ਗਏ ਨੇ। ਔਰ ਇਹ ਜਿਹੜੀ ਕਾਰਵਾਈ ਹੈ, ਇਹਦੇ ਵਿੱਚ ਪ੍ਰਸ਼ਾਸਨ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਔਰ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਮਨਮਤ ਵਾਲੀ ਜਗ੍ਹਾ ਤੇ ਕੋਈ ਅਖੰਡ ਪਾਠ ਸਾਹਿਬ ਆਰੰਭ ਕਰਦਾ ਹੈ, ਉਹਨਾਂ ਨੂੰ ਚੇਤਾਵਨੀ ਹੈ ਕਿ ਸਿੱਖੀ ਸਿਧਾਂਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਉੱਤੇ ਪਰਚੇ ਵੀ ਦਰਜ ਹੋਣਗੇ ਔਰ ਹੋਰ ਵੀ ਜਿਹੜੀ ਕਾਰਵਾਈ ਹੈ ਉਹਨਾਂ ਉੱਤੇ ਸਿੰਘਾਂ ਵੱਲੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋ ਸਕਦੀ ਹੈ। ਬੇਨਤੀ ਨੂੰ ਪ੍ਰਵਾਨ ਕਰਨਾ, ਕੋਈ ਵੀ ਐਸੀ ਮਨਮਤ ਵਾਲੀ ਥਾਂ ਤੇ ਜਾ ਕਰਕੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਨਾ ਕਰੇ, ਗੁਰੂ ਗ੍ਰੰਥ ਸਾਹਿਬ ਨੂੰ ਨਾ ਲਿਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।